ਲਓ ਦੋਸਤੋ, ਚੈੱਕ ਕਰ ਲਓ ਤੁਸੀਂ, ਸਿੰਗਾਂ ਵਾਲੀ ਆ। ਇਹ ਨਾ ਸਮਝੋ ਵੀ ਸਿੰਗ ਕਰਕੇ ਤੇ ਡਰ ਜਾਓ ਤੁਸੀਂ, ਤੇ ਚੈੱਕ ਕਰ ਲਓ ਬਾਈ ਐਂ ਬੈਠਾ ਥੱਲੇ, ਵੇਖ ਲਓ ਤੁਸੀਂ, ਜਮਾਂ ਠੰਡੀ ਸੀਲ ਹੈ। ਇੱਕ ਵਾਰੀ ਨਿਗਾਹ ਹੋਰ ਮਰਾ ਦਿੰਦੇ ਦੋਸਤੋ, ਚੈੱਕ ਕਰੋ ਤੁਸੀਂ ਥਣ ਹਵਾਨੇ ਦੀ, ਗੁਲਾਬੀ ਥਣ ਲੱਗਿਆ ਤੇ ਲੇਵੇ ਦੀ ਬਣਤਰ ਬਹੁਤ ਚੰਗੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਣੀ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਬਾਈ ਮਨਜਿੰਦਰ ਦੇ ਘਰੇ, ਪਿੰਡ ਝੋੜ ਦੇ ਵਿੱਚ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ। ਤੇ ਆਪਾਂ ਤੁਸੀਂ ਗਾਂ ਵੇਖ ਸਕਦੇ ਹੋ, ਵਹਿੜ ਦੂਜੇ ਸੂਆ ਸੂਣ ਵਾਲੀ ਹੈ। ਤੇ ਬਾਕੀ ਇੱਕ ਵਾਰੀ ਨਿਗਾਹ ਮਾਰ ਲਓ ਦੋਸਤੋ ਤੁਸੀਂ, ਸਿੰਗ ਦੇਖ ਲਓ ਦੋਸਤੋ, ਤੇ ਬਾਕੀ ਥਣ ਹਵਾਨੇ ਤੁਹਾਨੂੰ ਮੈਂ ਦੋਸਤੋ ਚੈੱਕ ਕਰਾ ਦਿੰਦਾ। ਚਾਰੇ ਥਣ ਖਿੰਡਵੇਂ ਆ ਤੇ ਗੁਲਾਬੀ ਥਣ ਲੱਗਿਆ ਦੋਸਤੋ। ਤੇ ਮਗਰੋਂ ਵੀ ਇੱਕ ਵਾਰੀ ਨਿਗਾਹ ਮਰਾ ਦਿੰਨੇ ਆ। ਲਓ ਦੋਸਤੋ, ਤੁਸੀਂ ਪਿੱਛੋਂ ਹੀ ਚੈੱਕ ਕਰ ਲਓ, ਇੱਕ ਵਾਰੀ ਨਿਗਾਹ ਮਾਰ ਲਓ, ਤੇ ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ ਤੇ ਕੱਲੀ ਕੱਲੀ ਡਿਟੇਲ ਤੁਹਾਨੂੰ ਦੱਸਾਂਗੇ ਦੋਸਤੋ। ਜਾਓ ਕਰਾਈਏ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਨਾਮ ਮਨਜਿੰਦਰ ਸਿੰਘ ਸਨ ਆਫ ਬਲਤੇਜ ਸਿੰਘ ਬਾਈ ਜੀ, ਪਿੰਡ ਝੋੜ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਬਾਈ ਜੀ। ਬਾਈ, ਜਿਹੜੀ ਆਪਾਂ ਵਹਿੜ ਦੇਖਦੇ ਆ, ਕਿਹੜੇ ਸੂਏ ਬਾਈ ਇਹ?
ਹਾਂਜੀ। ਦੂਜਾ ਸੂਆ ਬਾਈ ਜੀ।
ਦੂਜਾ ਸੂਆ।
ਦੂਜਾ ਸੂਆ ਜੀ।
ਤੇ ਕਿੰਨੇ ਦਿਨਾਂ ਦੀ ਕੱਚੀ ਹੈ ਬਾਈ?
ਹਫਤੇ ਦੇ ਬਾਅਦ ਗੇੜ ਲਊਗੀ ਬਾਈ ਜੀ।
ਹਫਤੇ ਦੇ ਗੇੜ ਗੇੜ ਲਊਗੀ?
ਹਾਂ, ਬਾਹਲਾ ਟਾਈਮ ਨਹੀਂ ਲੈਂਦੀ।
ਠੀਕ ਹੈ। ਤੇ ਬਾਈ ਆਪਾਂ ਸਿੰਗਾਂ ਦੀ ਗੱਲ ਕਰੀਏ ਦੇ।
ਸਿੰਗ ਦਾ ਬਾਈ ਨਾਮ ਹੋਇਆ ਵਰਗੀ ਯਾਰ, ਇੰਨੀ ਠੰਡੀ ਸੀਲ ਹੈ, ਇੱਕ ਮੁੱਠ ਮੁੱਠ ਦਾ ਸਿੰਗ ਹੀ ਹੈ ਜੀ ਇਹਦਾ।
ਅੱਛਾ। ਅੱਛਾ, ਹੱਥ ਉੱਥ ਲਵਾ ਲੈਂਦੀ ਹੈ?
ਜਮਾਂ ਅੰਗਰੇਜ਼ ਕੋਈ ਬਹਿ ਜੇ ਕੋਈ, ਜਮਾਂ ਠੰਡੀ ਸੀਲ ਹੈ ਬਾਈ।
ਠੰਡੀ ਸੀਲ ਹੈ ਪੂਰੀ? ਲਾ ਕੇ ਦਿਖਾਈ ਬਾਈ ਦੋਸਤੋ ਨੂੰ। ਲਓ ਦੋਸਤੋ, ਚੈੱਕ ਕਰ ਲਓ ਤੁਸੀਂ, ਸਿੰਗਾਂ ਵਾਲੀ ਆ। ਇਹ ਨਾ ਸਮਝੋ ਵੀ ਸਿੰਗ ਕਰਕੇ ਤੇ ਡਰ ਜਾਓ ਤੁਸੀਂ, ਤੇ ਚੈੱਕ ਕਰ ਲਓ ਬਾਈ ਐਂ ਬੈਠਾ ਥੱਲੇ, ਵੇਖ ਲਓ ਤੁਸੀਂ, ਜਮਾਂ ਠੰਡੀ ਸੀਲ ਹੈ।
ਹਾਂਜੀ।
ਤੇ ਬਾਈ ਆਪਾਂ ਤੋਰ ਕੇ ਦਿਖਾ ਦਈਏ?
ਦਿਖਾ ਦਿੰਦੇ ਬਾਈ ਜੀ।
ਲੈ ਖੋਲੀ ਮੜਾਇਆ ਕਰਾਂ। ਲਓ ਦੋਸਤੋ, ਚੈੱਕ ਕਰ ਲਓ, ਤੁਹਾਨੂੰ ਆਪਾਂ ਤੋਰ ਕੇ ਦਿਖਾਉਣੇ ਵੈੜ। ਲਓ ਦੋਸਤੋ, ਚੈੱਕ ਕਰ ਲਓ ਤੁਸੀਂ, ਫੇਸ ਕੁਆਲਿਟੀ ਦੇਖ ਲਓ, ਸਿੰਗ ਤੁਸੀਂ ਚੈੱਕ ਕਰ ਲਓ ਦੋਸਤੋ। ਸ- ਇਹ ਉਹ ਗੱਲ ਨੀ ਵੀ ਸਿੰਗਾਂ ਤੇ ਤੁਸੀਂ ਡਰ ਜਾਓ, ਤੇ ਠੰਡੀ ਸੀਲ ਪੂਰੀ ਆ। ਤੇ ਪਿੱਛੋਂ ਤੁਸੀਂ ਚੈੱਕ ਕਰੋ ਲੇਵੇ ਦੀ ਕੁਆਲਿਟੀ, ਤੇ ਪਿੱਛੋਂ ਥਣਾਂ ਤੇ ਨਿਗਾਹ ਮਾਰ ਲਓ ਦੋਸਤੋ, ਚਾਰੇ ਥਣ ਖਿੰਡਵੇਂ ਆ ਤੇ ਲੇਵੇ ਢਿੱਲ ਢੁੱਲ ਹਜੇ ਪਈ ਆ ਦੋਸਤੋ, ਬਹੁਤ ਚੰਗੀ ਬਣਤਰ ਆ। ਤੇ ਕੱਦ ਕਾਠ ਦੀ ਤੁਸੀਂ ਚੈੱਕ ਕਰ ਲਓ ਦੋਸਤੋ। ਤੇ ਬਾਈ ਹੱਥ ਤਾਂ ਐ ਲਵਾਈ ਜਾਂਦੀ ਹੈ, ਠੰਡੀ ਸੀਲ ਤੁਸੀਂ ਆਪੇ ਨਿਗਾਹ ਹੀ ਮਾਰ ਸਕਦੇ ਹੋ। ਲਓ ਚੈੱਕ ਕਰੋ, ਨਹੀਂ ਐ ਲਵਾਉਂਦੀਆਂ ਨਹੀਂ ਸਿੰਗਾਂ ਵਾਲੀਆਂ, ਵਾਲਾ ਕਹਿੰਦਾ ਡਰਦਾ ਵੀ ਸਿੰਗਾਂ ਵਾਲੀ ਕਿਤੇ ਹੱਥ ਨਹੀਂ ਲਵਾਉਂਦੀ। ਲੈ ਮੋੜੀ ਕਰਾਂ ਬਾਈ। ਇੱਕ ਵਾਰੀ ਨਿਗਾਹ ਹੋਰ ਮਰਾ ਦਿੰਦੇ ਦੋਸਤੋ, ਚੈੱਕ ਕਰੋ ਤੁਸੀਂ ਥਣ ਹਵਾਨੇ ਦੀ, ਗੁਲਾਬੀ ਥਣ ਲੱਗਿਆ ਤੇ ਲੇਵੇ ਦੀ ਬਣਤਰ ਬਹੁਤ ਚੰਗੀ ਹੈ। ਹਾਂਜੀ ਬਾਈ ਜੀ, ਆਪਾਂ ਜੀ ਡਿਮਾਂਡ ਦੀ ਗੱਲ ਕਰੀਏ ਜੀ।
ਆਪਾਂ ਫੋਨ ਤੇ ਕਰਾਂਗੇ ਬਾਈ।
ਡਿਮਾਂਡ ਰੇਟ ਜਾਇਜ਼ ਹੋਊ ਬਾਈ?
ਜਮਾਂ ਅੱਗੇ ਵੀ ਜਾਇਜ਼ ਹੀ ਹੋਇਆ, ਆਪਾਂ ਅੱਗੇ ਵੀ ਵੀਡੀਓ ਪਾਉਣੀ ਬਾਈ ਯਾਰ।
ਮਾਨਤਾਨ ਵਾਲਾ ਕੰਮ ਹੋਊਗਾ?
ਪੂਰਾ ਮਾਨਤਾਨ ਵਾਲਾ।
ਕੋਈ ਵੀਰ ਭਰਾ ਆਉਂਦਾ ਵੀ ਖੁੱਲਾ ਮਾਨਤਾਨ ਹੋ ਜਾਊਗਾ।
ਪੂਰਾ ਮਾਨਤਾਨ ਕੀਤਾ ਜਾਊ ਬਾਈ ਜੀ। ਖੁੱਲਾ ਮਾਨਤਾਨ।
ਠੀਕ ਹੈ।
ਬਾਹਲਾ ਲੰਬਾ ਚੌੜੇ ਵਾਲਾ ਹਿਸਾਬ ਨਹੀਂ, ਆਪਾਂ ਉਹਨਾਂ ਕੀ ਕਰਨਾ ਮੁੱਲ ਵੀ ਜਿਹੜਾ ਬਸ ਲੈਣ ਦੇਣ ਥੋੜਾ ਮਾਰਜਨ ਨਾਲ ਬਸ।
ਠੀਕ ਹੈ। ਠੀਕ ਹੈ, ਠੀਕ ਹੈ। ਜ਼ਿੰਮੇਵਾਰੀ ਪੂਰੀ ਹੋਊਗੀ ਠੰਡ?
ਜ਼ਿੰਮੇਵਾਰੀ ਪੂਰੀ ਹੋਊਗੀ ਬਾਈ ਜੀ।
ਠੀਕ ਹੈ।
ਅੱਗੇ ਵੀ ਹੁਣ ਆਪਾਂ ਵੈੜ ਵਿੱਚ ਸਾਰੀ ਜ਼ਿੰਮੇਵਾਰੀ ਤੇ ਭੇਜੀ ਆ।
ਠੀਕ ਹੈ, ਠੀਕ ਹੈ। ਤੇ ਬਾਈ ਆਪਣਾ ਨੰਬਰ ਬੋਲ ਦੀ।
ਪਚਾਨਵੇਂ ਜ਼ੀਰੋ ਉੱਨੀ ਜੀ, ਉਨਾਹਠ ਨੌਂ ਸੌ ਤੇਤੀ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਕੋਲੇ ਨਾ ਇੱਕ ਦੋਸਤੋ ਇੱਕ ਵੈੜ ਹੋਰ ਆ, ਉਹ ਕੱਚੀ ਆ ਜੇ ਬਾਈ ਕੋਲੇ, ਉਹਦੀ ਵੀਡੀਓ ਬਾਈ ਕਹਿੰਦਾ ਫੇਰ ਪਾਉਣੀ ਆ। ਜੇ ਕਿਸੇ ਵੀਰ ਭਰਾ ਕੱਚੀ ਵੈੜ ਲੈਣਾ ਚਾਹੁੰਦਾ, ਇੱਕ ਵਾਰੀ ਨਿਗਾਹ ਮਾਰ ਲਓ ਦੋਸਤੋ ਦੂਜੀ ਵੈੜ ਤੇ ਵੀ ਤੁਸੀਂ, ਕਾਲੇ ਰੰਗ ਦੀ ਆ ਦੇ ਦੋਸਤੋ। ਤੇ ਥਣ ਹਵਾਨਾ ਇਸ ਨੂੰ ਮੈਂ ਦੋਸਤੋ ਦਿਖਾ ਦੇਣਾ ਥੱਲੋਂ, ਤੁਸੀਂ ਚੈੱਕ ਕਰ ਲਓ, ਨਿਗਾਹ ਮਾਰ ਲਓ।
ਲਓ ਦੋਸਤੋ ਨਾ ਜੀ, ਫੇਸ ਕੁਆਲਿਟੀ ਚੈੱਕ ਕਰ ਲਓ ਦੋਸਤੋ ਜੀ ਇੱਕ ਵਾਰੀ ਇੱਕ ਵਾਰੀ ਮਗਰੋਂ ਵੀ ਨਿਗਾਹ ਮਰਾ ਦਿੰਦੇ ਆਪਾਂ ਦੋਸਤੋ। ਚੈੱਕ ਕਰ ਲਓ ਤੁਸੀਂ, ਪਿੱਛੋਂ ਢਿੱਲਾਂ ਢੁੱਲਾਂ ਚੈੱਕ ਕਰ ਲਓ। ਤੇ ਬਾਈ ਤਾਂ ਕਹਿੰਦਾ ਸੀ ਅਜੇ ਨਹੀਂ ਆਪਾਂ ਵੀਡੀਓ ਬਣਾਉਣੀ, ਬਾਕੀ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਇੱਕ ਵਾਰੀ ਦਿਖਾਤੀ ਦੋਸਤੋ। ਜੇ ਬਾਈ ਦੀ ਦੂਜੀ ਵਾਰ ਤੁਹਾਨੂੰ ਵੀ ਪਸੰਦ ਆਉਂਦੀ ਆ, ਹਜੇ ਬਾਈ ਨੇ ਉਹ ਕਹਿੰਦਾ ਵੀਡੀਓ ਪਾਉਣੀ ਨਹੀਂ, ਕਹਿੰਦਾ ਕੱਚੀ ਕਰਕੇ, ਤੇ ਇੱਕ ਗਾਂ ਦੀ ਆਪਾਂ ਵੀਡੀਓ ਪਾਈ ਆ ਇਸ ਦੀ ਦੋਸਤੋ। ਜੇ ਤੁਹਾਨੂੰ ਦੂਜੀ ਗਾਂ ਚੰਗੀ ਲੱਗਦੀ ਆ, ਤੁਸੀਂ ਉਹਦਾ ਫੋਨ ਤੇ ਰੇਟ ਬਾਈ ਨਾਲ ਕਰ ਸਕਦੇ ਹੋ ਕਨਫਰਮ। ਤੇ ਆਹ ਵਹਿੜ ਜੇ ਤੁਹਾਨੂੰ ਚੰਗੀ ਲੱਗਦੀ ਹੈ ਬਾਈ ਦੀ ਦੋਸਤੋ, ਤੇ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਹੋ, ਨੰਬਰ ਆਪਾਂ ਸਕਰੀਨ ਤੇ ਚਲਾ ਦਾਂਗੇ ਦੋਸਤੋ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਉਂਦੀਆਂ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ। ਜੇ ਕੋਈ ਵੀ ਵੀਰ ਭਰਾ ਨੇ ਆਪਣੇ ਤੇ ਵੀਡੀਓ ਕਵਰ ਕਰਾਉਣੀ ਹੈ ਤੇ ਆਪਾਂ ਨੂੰ ਬਾਇਓ ਵਿੱਚ ਨੰਬਰ ਦਿੱਤਾ ਹੋਇਆ ਤੇ ਆਪਾਂ ਸਕਰੀਨ ਤੇ ਹੀ ਨੰਬਰ ਆਪਦਾ ਚਲਾਵਾਂਗੇ ਤੇ ਆਪਣੇ ਤੋਂ ਵੀਡੀਓ ਕਵਰ ਕਰਵਾ ਸਕਦਾ ਕੋਈ ਵੀ ਵੀਰ ਭਰਾ। ਠੀਕ ਹੈ ਜੀ, ਧੰਨਵਾਦ ਦੋਸਤੋ।